ਹਾਂਜੀ ਭਰਾ ਜੀ ਕੀ ਕੀ ਨਾਮ ਜੀ ਤੁਹਾਡਾ ਮੇਰਾ ਨਾਮ ਬੌਲੂ ਹੈ ਜੀ ਬੌਲੂ ਜੀ ਕੀ ਘਟਨਾ ਹੋਈ ਹੈ ਇਧਰ ਆਏ ਨਹਿਰ ਦੇ ਪਰ ਇਧਰ ਆਏ ਕੁੜੀ ਸ਼ਾਮ ਮਾਰਨ ਆ ਗਈ ਸੀ ਹਾਂ ਉਤੋਂ ਮੈਂ ਰੋਲਾ ਪਾਇਆ ਫਿਰ ਵਿਚਾਰੀ ਹੈ ਜੀ ਅੱਛਾ ਕਿੰਨੇ ਕ ਬਜੇ ਦਾ ਟਾਈਮ ਆ 10:00 ਦਾ 10:00 ਬਜੇ ਦਾ ਟਾਈਮ ਹੋ ਗਿਆ ابھی ਨਾ ਹੀ ਰਿਹਾ ਤੇ 10 ਮਿੰਟ ਨਹੀਂ ਹੋਇਆ ਇਹ ਤੈਨੂੰ ਕਰਕੇ ਮੈਂ ਸੀ ਪੂਜਾ ਕਰੀ ਤੇ ਕੁਝ ਗਈ ਅੱਛਾ ਦੌੜੀ ਦੀ ਆਵਾਜ਼ ਮਾਰਾ ਦੌੜੀ ਮਤ ਫੜਾ ਅੱਛੇ ਵਿੱਚ ਛਾਲ ਮਾਰਤੀ ਸੀਗੀ ਨਹੀਂ ਛਾਲ ਮਾਰ ਨਹੀਂ ਕਿਨਾਰੇ ਤੋਂ ਫੜ ਲਈ ਸੀਗੀ ਅੱਛਾ ਇਹ ਅੰਦਰ ਚੱਲੀ ਸੀ ਇਹ ਤੁਸੀਂ ਮਤਲਬ ਬੜੀ ਫਰਤੀ ਦਿਖਾਈ ਐ ਤੁਸੀਂ ਉਹ ਰੋੜਾ ਪਾਇਆ ਉਹ ਤਾਂ ਮੈਂ ਫਸ ਗਿਆ ਆ ਬਚਾਉਣ ਨੂੰ ਨੇ ਜੀ ਹਾਂ ਫਿਰ ਇਹਨੂੰ ਬਚਾਲੀ ਕਿੱਥੋਂ ਪਾਇਆ ਕਿੱਥੋਂ ਬਾਈ ਆਇਆ ਉਹਨੇ ਬਹਤ ਫੜ ਲਿਆ ਇਹਨਾਂ ਹਾਂ ਨਾਲ ਮੇਰੇ ਕੱਪੜੇ ਖੋਲੇ ਹੋਏ ਸੀ ਹਾਂ ਇਸ ਕਰਕੇ ਕੁੜੀ ਬਚਾ ਦਿੱਤੀ ਆ ਬਚਾ ਲਈ ਕਿੱਥੇ ਦੀ ਕੁੜੀ ਇਹ ਮੈਂ ਦੱਸ ਦਿੰਦਾ ਨਹੀਂ ਦਾਰੀ ਤੇ ਬਤਾ ਰਹੀ ਹਾਂ ਦਾਰੀ ਦੀ ਦੱਸ ਰਹੀ ਆ ਕੰਡਾਰੀ ਮੱਛੀ ਮਰ ਕੇ ਤਾਂ ਨਾ ਹਾਂ ਇਹ ਮੈਂ ਦੱਸ ਰਿਹਾ ਛਪਰਾ ਜ਼ਿਲ੍ਹਾ ਘਰੈਸ ਦਾ ਕੀ ਕੀ ਨਾਮ ਕੀ ਆ नाम क्या है नाम, बता ला। नाम आप छलांग क्यों लगाई थी आपने नहर में कोई परेशानी है आपको घर से परेशानी है मेरे नाम बताओ क्या आपका क्यों रही थी। क्या, क्या क्या बात हो गया शादी होगी आपकी शादी होगी शादी होगी हो रहते कहाँ पर हो रहते कहाँ पर हो ਭਾਰਤ ਕੋਸ਼ਿਸ਼ ਕੀਤੀ ਆ ਤੇ ਜੋ ਇੱਥੇ ਨਾਲ ਲੱਗਦੇ ਜੋ ਇੱਥੇ ਬੋਤਾ ਖੁਰ ਖੜੇ ਨੇ ਜੋ ਪੁਰਮਨੌਲੀ ਦੇ ਇੰਜੀਨੀਅਰ ਕੰਮ ਕਰ ਰਹੇ ਉਹਨਾਂ ਨਾਲ ਦੇ ਸਾਥੀ ਨੇ ਉਹਨਾਂ ਨੇ ਬੜੇ ਫੁਰਤੀ ਨਾਲ ਦਾ ਫੁਰਤੀ ਦਿਖਾਉਂਦੇ ਹੋਏ ਇਸ ਲੜਕੀ ਨੂੰ ਤੁਰੰਤ ਨਹਿਰ ਤੋਂ ਛਾਲ ਮਾਰਨ ਤੋਂ ਰੋਕਿਆ ਤੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਦੇਖ ਸਕਦੇ ਹੋ ਕਿ ਲੜਕੀ ਅਜੇ ਵੀ ਸਦਨੇ ਦੇ ਵਿੱਚ ਆਪਣਾ ਨਾਂ ਪਤਾ ਨਹੀਂ ਦੱਸ ਰਹੀ ਜੋ ਇੱਥੇ ਲੋਕ ਖੜੇ ਨੇ ਉਹਨਾਂ ਨੇ ਦੱਸਿਆ ਕਿ ਇਹ ਲੜਕੀ ਢੰਡਾਰੀ ਦੀ ਰਹਿਣ ਵਾਲੀ ਹੈ ਹੋ ਸਕਦਾ ਕੋਈ ਇਸ ਨੂੰ ਘਰੇਲੂ ਪਰੇਸ਼ਾਨੀ ਹੋਵੇ ਮਾਨਸਿਕ ਪਰੇਸ਼ਾਨੀ ਹੋਵੇ ਜਿਸ ਕਰਕੇ ਇਸ ਲੜਕੀ ਨੇ ਸਟੈਪ ਤੋਂ ਚੱਕਣ ਦੀ ਕੋਸ਼ਿਸ਼ ਕੀਤੀ ਹੈ ਪਰ ਜੋ ਸਾਡੇ ਸਾਥੀ ਨੇ ਇੱਥੇ ਇਹਨਾਂ ਨੇ ਬੜੀ ਫਰਤੀ ਦੇ ਨਾਲ ਇਸ ਲੜਕੀ ਨੂੰ ਨਹਿਰ ਦੇ ਵਿੱਚ ਡਰਨ ਤੋਂ ਬਚਾਇਆ ਤੇ ਇੱਕ ਕੀਮਤੀ ਜਾਨ ਬਚਾਈ ਹੈ ਜਿਸ ਕਰਕੇ ਲੋਕ ਪ੍ਰਸ਼ੰਸਾ ਦੇ ਪੱਤਰ ਨੇ ਕਿਹਨਾ ਜੀ ਬਰਾ ਤੁਹਾਡਾ ਮੇਰਾ ਨਾਮ ਬੌਨੂਆ ਜੀ ਬੋਲੀ ਜੀ ਦੱਸੋ ਕਿ ਘਟਨਾ ਕਿੰਨੇ ਵਜੇ ਦੀ ਆ? ਇਹ 10 ਵਜੇ ਦਾ ਟਾਈਮ ਹੋਇਆ ਹੋਊਗਾ। 10 ਵਜੇ ਟਾਈਮ ਹੋਇਆ ਹੈ। ਕਿੱਥੇ ਕਿੱਥੇ ਖੜੀ ਸੀ ਲੜਕੀ ਇਹ? ਔਰ ਇਹ ਦੇ ਉੱਪਰ ਖੜੀ ਸੀ। ਇਹ ਰੇਲਿੰਗ ਦੇ ਉੱਪਰ। ਤੁਹਾਨੂੰ ਕਿ ਮੈਨੂੰ ਸ਼ੱਕ ਹੋਇਆ ਵੀ ਛਾਲ ਮਾਰਨ ਜਾ ਰਹੀ ਹੈ। ਉੱਧਰੋਂ ਦੇਖ ਲਿਆ ਹੈ, ਅੰਦਰੋਂ ਵੀ ਜਾਂਦੀ ਦੀ ਹੈ। ਇਹ ਤੇ ਕੁੱਦ ਗਈ ਕਿ ਕਰ ਨਹੀਂ ਹੁੰਦਾ ਮੈਂ ਤੇ ਉਹ ਗਈ ਤੇ 8 ਟਾਈਮ ਇੱਥੇ ਮੌਜੂਦ ਹੈ। ਹਾਂਜੀ ਮੋਟਾ ਹੋਰ ਬੰਦੇ ਇੱਥੇ ਮੌਜੂਦ ਹੁੰਦੇ। ਹੂੰ। ਅੱਧੀ ਲੈ ਕੇ ਕੰਮ ਕਰਦੇ ਆ ਜੀ। ਦੱਸਿਆ ਨੇ ਬਤਾਲਾ ਕਿ ਮਤਲਬ ਕਰਦੇ ਨਹੀਂ ਹੈਗੇ ਜੀ। ਸ਼ਾਨਦਾਰੀ ਘਰ ਸ਼ਾਨਦਾਰੀ ਰੱਖਦੇ ਜ ਤੰਡਾਰੀ ਮੱਛੀ ਮੱਛੀ ਫਿਰ ਸੋ ਇਹ ਜੋ ਸਾਡੇ ਸਾਥੀ ਨੇ ਦੱਸਿਆ ਕਿ ਢੰਡਾਰੀ ਦੇ ਰਹਿਣ ਵਾਲੀ ਲੜਕੀ ਹੈ ਤੇ ਇਸਦੇ ਗੱਲ ਹੋਈਆ ਕਿਸੇ ਪਰਿਵਾਰਕ ਮੈਂਬਰ ਨਾਲ ਤੁਸੀਂ ਨਹੀਂ ਹੋਈਆ ਜੀ ਮੋਬਾਈਲ ਨੰਬਰ ਹੈ ਜੋ ਵੀ ਆ ਰਹੇ ਨੇ ਉਹ ਸੋ ਇੱਥੇ ਪਰਿਵਾਰਕ ਮੈਂਬਰ ਨਾਲ ਗੱਲਬਾਤ ਹੋ ਗਈ ਆ ਦੱਸਿਆ ਕਿ ਉਹ ਇੱਥੇ ਆ ਰਹੇ ਨੇ ਤੇ ਉਸ ਤੋਂ ਬਾਅਦ ਲੜਕੀ ਨਾਲ ਗੱਲਬਾਤ ਕੀਤੀ ਜਾਊਗੀ ਪਰ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਜੋ ਦਰਾਹੇ ਸ਼ਹਿਰ ਦੇ ਸਾਥੀ ਨੇ ਗੋਤਾਖੋਰ ਨੇ ਇਹਨਾਂ ਨੇ ਬੜੀ ਫਰਤੀਲੀ ਦਿਖਾਉਂਦੇ ਹੋਏ ਬੜੇ ਫੁਰਤੀ ਦਿਖਾਉਦੇ ਇਹਨਾਂ ਨੇ ਲੜਕੀ ਨੂੰ ਨਹਿਰ ਵਿੱਚ ਗਿਰਨ ਤੋਂ ਬਚਾ ਲਿਆ ਜਿਸ ਕਰਕੇ ਇੱਕ ਕੀਮਤੀ ਜਾਨ ਜਾਨ ਤੋਂ ਬਚ ਗਈ ਹਾਂਜੀ ਡਕਟਾਰ ਜੀ ਇੱਕ ਲੜਕੀ ਨੇ ਇੱਥੇ ਨਹਿਰੋ ਛਾਲ ਮਾਰ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜੋ ਮੌਜੂਦ ਲੋਕ ਸੀ ਕੋਤਾ ਕੁਛ ਇਹਨਾਂ ਨੇ ਲੜਕੀ ਨੂੰ ਬੜੀ ਫੁਰਤੀ ਨਾਲ ਬਚਾਇਆ ਪਤਾ ਲੱਗਿਆ ਵੀ ਕਿੱਥੋਂ ਰਹਿਣ ਵਾਲੀ ਲੜਕੀ ਹੈ ਜੇ ਹਾਂਜੀ ਸਰ ਇਹ ਲੜਕੀ ਦਾ ਨਾਮ ਅੰਸ਼ੂਆ ਇਹ ਇਹ ਜੜੀ ਦਾ ਨਾਮ ਪ੍ਰੇਸ਼ਰ ਢੰਡਾਰੀ ਮੱਛੀ ਮਾਰਕੀ ਨੇ ਰਹਿਣ ਵਾਲੀ ਆ ਦੇ ਉੱਥੇ ਕਿਰਾਏ ਤੇ ਰਹਿੰਦੇ ਨੇ ਇਹ। ਇਹ ਕਿਹਦੇ ਘਰੇਲੂ ਪ੍ਰੋਬਲਮ ਕਰਕੇ ਇੱਥੇ ਅੱਜ ਮਹਿਰ ਤੇ ਆਈ ਜਿਹਨਾਂ ਨੂੰ ਥਾਣੇ ਮਾਰਨ ਲਈ ਜਿਹਨਾਂ ਨੂੰ ਪੁਤਸ ਫੜਾਣੇ ਮੁਰੇ ਸੰਤਦਨਾਂ ਨੂੰ ਚਾਇਆ। ਫਿਰ ਉਹਨੇ ਮਾਪਿਆਂ ਨੂੰ ਬੁਲਾ ਕੇ ਉਹਨਾਂ ਦੇ ਹੈਂਡਓਵਰ ਕਰਾਂਗੇ ਉਹਨੂੰ। ਪੁੱਛਾਂ ਮੇਰੀ ਕੀ ਪ੍ਰੋਬਲਮ ਹੈ? ਠੀਕ ਹੈ ਜੀ। ਧੰਨਵਾਦ।